ਸਿਵਲ ਸਰਜਨ Patiala ਡਾਕਟਰ ਹਰੀਸ਼ ਮਲਹੋਤਰਾ ਨੇ ਦੱਸਿਆ ਕਿ ਬੀਤੇ ਦਿਨੀ ਕੋਵਿਡ ਉੱਨੀ ਦੀ ਜਾਂਚ ਲਈ ਭੇਜੇ ਗਏ ਦੋ ਸੌ ਛਿਆਨਵੇਂ ਸੈਂਪਲਾਂ ਦੀ ਰਿਪੋਰਟ ਪ੍ਰਾਪਤ ਹੋ ਗਈ ਹੈ, ਜਿਨ੍ਹਾਂ ਵਿੱਚੋਂ ਦੋ ਸੌ ਸਤਾਸੀ ਸੈਂਪਲਾਂ ਦੀ ਰਿਪੋਰਟ ਨੈਗੇਟਿਵ ਪਾਈ ਗਈ ਹੈ, ਜਦਕਿ ਸੱਤ ਕੇਸ ਪੋਜ਼ੀਟਿਵ ਪਾਏ ਗਏ ਹਨ। ਉਹਨਾਂ ਦੱਸਿਆ ਕਿ ਜ਼ਿਲ੍ਹੇ ਵਿੱਚ ਹੁਣ ਤੱਕ ਬਤਾਲੀ ਸੌ ਉਨਾਹਠ ਸੈਂਪਲ ਲਏ ਜਾ ਚੁੱਕੇ ਹਨ, ਜਿਨ੍ਹਾਂ ਵਿੱਚੋਂ ਇੱਕ ਸੌ ਉੱਨੀ ਪੋਜ਼ੀਟਿਵ ਹਨ, ਜਦਕਿ ਅਠੱਤੀ ਸੌ ਬਾਈ ਨੈਗੇਟਿਵ ਤੇ ਤਿੰਨ ਸੌ ਅਠਾਰਾਂ ਦੀ ਰਿਪੋਰਟ ਆਉਣੀ ਅਜੇ ਬਾਕੀ ਹੈ। ਪੋਜ਼ੀਟਿਵ ਕੇਸਾਂ ਵਿੱਚ ਦੋ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਸੌ ਦੋ ਠੀਕ ਹੋ ਚੁੱਕੇ ਹਨ। ਜ਼ਿਲ੍ਹੇ ਵਿੱਚ ਇਸ ਸਮੇਂ ਐਕਟਿਵ ਕੇਸਾਂ ਦੀ ਗਿਣਤੀ ਪੰਦਰਾਂ ਹੈ।
ਕੱਲ੍ਹ ਜਿਹੜੇ ਦੋ ਸੌ ਛਿਆਨਵੇਂ ਸੈਂਪਲ ਅਸੀਂ ਲਏ ਸੀ, ਉਹਨਾਂ ਚੋਂ ਦੋ ਸੌ ਸਤਾਸੀ ਨੈਗੇਟਿਵ ਆਏ ਨੇ, ਦੋ ਰਿਪੀਟ ਹੋਣੇ ਨੇ ਤੇ ਸੱਤ ਸੈਂਪਲ ਪੋਜ਼ਿਟਿਵ ਆਏ ਨੇ। ਸੱਤਾਂ ਚੋਂ ਪੰਜ ਵਿਅਕਤੀ ਉਹ ਨੇ ਜਿਹੜੇ ਕਿ ਰਾਜਪੁਰਾ ਇੱਕ ਵੀਹ ਸਾਲਾ ਔਰਤ ਜਿਹੜੀ ਕਿ ਪ੍ਰੈਗਨੈਂਟ ਸੀ, ਉਹ ਪੋਜ਼ਿਟਿਵ ਆਈ ਸੀ। ਉਸ ਦਾ ਪਤੀ ਹੈ ਤੇ ਉਸਦੇ ਹੋਰ ਰਿਸ਼ਤੇਦਾਰ ਹੈ ਤੇ ਬੱਚਾ ਹੈ, ਤੇ ਉਹਨਾਂ ਨੂੰ ਵੀ ਆਈਸੋਲੇਸ਼ਨ ਫੈਸਿਲਿਟੀ 'ਚ ਸ਼ਿਫਟ ਕੀਤਾ ਜਾ ਰਿਹਾ ਹੈ। ਤੇ ਇੱਕ ਪੋਜ਼ਿਟਿਵ ਕੇਸ ਜਿਹੜਾ ਹੈਗਾ ਉਹ ਨਾਭਾ ਤੋਂ ਆਇਆ, ਜਿੱਥੇ ਕਿ ਇੱਕ ਅਠਵੰਜਾ ਸਾਲਾ ਔਰਤ ਆਪਣੀ ਬੇਟੀ ਕੋਲ ਦਿੱਲੀ ਤੋਂ ਆਈ ਸੀਗੀ ਪ੍ਰੈਗਨੈਂਸੀ ਦੇ ਸੰਬੰਧ 'ਚ ਮਿਲਣ ਕਰਕੇ, ਉਹ ਪੋਜ਼ਿਟਿਵ ਆਈ ਹੈ। ਕਿਉਂਕਿ ਇਹ ਲੋਕ ਬਾਹਰੋਂ ਆਏ ਸੀ, ਇਸ ਕਰਕੇ ਗਾਈਡਲਾਈਨਸ ਮੁਤਾਬਕ ਇਹਨਾਂ ਦੀ ਸੈਂਪਲਿੰਗ ਕੀਤੀ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਪ੍ਰਾਈਮ ਹਸਪੀਟਲ 'ਚ ਵੀ ਇੱਕ ਲੇਡੀ ਐਡਮਿਟ ਸੀਗੀ ਸਵੀਅਰ ਐਕਿਊਟ ਰੈਸਪੀਰੇਟਰੀ ਇਨਫੈਕਸ਼ਨ ਨਾਲ, ਉਹ ਵੀ ਪੋਜ਼ਿਟਿਵ ਆਈ ਹੈ। ਇਹਨਾਂ ਸਾਰਿਆਂ ਦੀ ਕੰਟੈਕਟ ਟ੍ਰੇਸਿੰਗ ਬੜੀ ਜ਼ੋਰ ਨਾਲ ਕੀਤੀ ਜਾ ਰਹੀ ਹੈ। ਟੀਮਸ ਨੇ ਕੰਮ ਕਰਨਾ ਸ਼ੁਰੂ ਕਰਤਾ ਹੈ ਤੇ ਕੱਲ੍ਹ ਨੂੰ ਇਹਨਾਂ ਦੇ ਕੰਟੈਕਟਸ ਦੇ ਹੋਰ ਸੈਂਪਲ ਲਏ ਜਾਣਗੇ ਤਾਂ ਕਿ ਕੋਈ ਵੀ ਕਸਰ ਨਾ ਰਵੇ ਤੇ ਫਰਦਰ ਸਪਰੈਡ ਨਾ ਹੋਵੇ। ਤੇ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਸਤਨਾਰਾਇਣ ਮੰਦਰ ਕੋਲ ਰਹਿਣ ਵਾਲੇ ਬਜ਼ੁਰਗ ਜੋ ਕਿ ਫੋਰਟਿਸ ਹਸਪਤਾਲ 'ਚ ਕੋਵਿਡ ਤੇ ਹੋਰ ਬਿਮਾਰੀਆਂ ਨਾਲ ਦਾਖਲ ਸਨ, ਉਹ ਕੋਵਿਡ ਦੀ ਕੰਜ਼ੈਕਟਿਵ ਦੋ ਰਿਪੋਰਟਾਂ ਨੈਗੇਟਿਵ ਆਉਣ ਨਾਲ ਕੋਵਿਡ ਤੋਂ ਤਾਂ ਬਾਹਰ ਹੋ ਗਏ, ਪਰ ਹਲੇ ਮੋਹਾਲੀ ਉਸੇ ਹਸਪੀਟਲ 'ਚ ਜ਼ੇਰੇ ਇਲਾਜ ਨੇ, ਕਿਉਂਕਿ ਉਹਨਾਂ ਨੂੰ ਕੁਝ ਹੋਰ ਵੀ ਕੋਮੋਰਬਿਡ ਕੰਡੀਸ਼ਨ ਸੀਗੀਆਂ। ਇਸ ਤਰ੍ਹਾਂ ਸਾਡੇ ਜ਼ਿਲ੍ਹੇ 'ਚ ਜਿਹੜੇ ਕਿਉਰ ਹੋਣ ਵਾਲੇ ਮਰੀਜ਼ਾਂ ਦੀ ਗਿਣਤੀ ਹੁਣ ਤੱਕ ਇੱਕ ਸੌ ਦੋ ਹੋ ਚੁੱਕੀ ਹੈ, ਐਕਟਿਵ ਕੇਸ ਪੰਦਰਾਂ ਨੇ ਤੇ ਬਿਆਲੀ ਸੌ ਉਨਾਹਠ ਅਸੀਂ ਸੈਂਪਲ ਲੈ ਚੁੱਕੇ ਹਾਂ, ਚਾਰ ਹਜ਼ਾਰ ਦੋ ਸੌ ਉਨਾਹਠ, ਜਿਨ੍ਹਾਂ ਚੋਂ ਤਿੰਨ ਹਜ਼ਾਰ ਅੱਠ ਸੌ ਬਾਈ ਨੈਗੇਟਿਵ ਆਏ ਨੇ, ਇੱਕ ਸੌ ਉੱਨੀ ਪੋਜ਼ਿਟਿਵ ਆਏ ਨੇ ਤੇ ਤਿੰਨ ਸੌ ਅਠਾਰਾਂ ਉਹ ਸੈਂਪਲ ਨੇ ਜਿਹੜੇ ਅੱਜ ਟੀਮਾਂ ਨੇ ਵੱਖੋ ਵੱਖ ਥਾਵਾਂ ਤੋਂ ਲਏ ਨੇ। ਇਹਨਾਂ ਦੀ ਰਿਪੋਰਟ ਕੱਲ੍ਹ ਨੂੰ ਆਵੇਗੀ।
ਦੇਸ਼ ਦੁਨੀਆ ਤੇ ਕਰੋਨਾ ਮਹਾਮਾਰੀ ਦਾ ਅਸਰ। ਇਹ ਜ਼ਰੂਰੀ ਹੈ ਕਿ ਤੁਹਾਨੂੰ ਮਿਲੇ ਸਹੀ ਜਾਣਕਾਰੀ ਅਤੇ ਪਤਾ ਹੋਵੇ ਸੱਚੀ ਖਬਰ। Ajit WebTV ਦੇ ਸੈਂਕੜੇ ਪੱਤਰਕਾਰਾਂ ਦੀ ਹੈ ਹਰ ਪਲ, ਹਰ ਜਗ੍ਹਾ ਤੇ ਹਰ ਸਥਿਤੀ ਤੇ ਪੈਣੀ ਨਜ਼ਰ। ਪਿੰਡ, ਕਸਬਾ, ਸ਼ਹਿਰ ਹੋਵੇ ਜਾਂ ਦੇਸ਼ ਵਿਦੇਸ਼, ਅਸੀਂ ਜੁੜੇ ਹਾਂ ਤੁਹਾਡੇ ਨਾਲ ਅਖਬਾਰਾਂ ਤੇ ਸੋਸ਼ਲ ਮੀਡੀਆ ਰਾਹੀਂ। ਕਲਮ ਦੀ ਤਾਕਤ ਤੇ ਵੈਬ ਟੀਵੀ ਦੇ ਮਾਧਿਅਮ ਦੇ ਨਾਲ ਹਰ ਜਨ ਤੱਕ ਪਹੁੰਚਾਵਾਂਗੇ ਹਰ ਮਨ ਦੀ ਆਵਾਜ਼। ਹਰ ਆਮੋ ਖਾਸ ਤੇ ਹਕੂਮਤ ਨੂੰ ਵੀ ਕਰਾਂਗੇ ਸਵਾਲ ਜਵਾਬ।
ਆਪ ਨਹੀਂ ਤਾਂ ਪਹੁੰਚੇਗੀ ਸਾਡੀ ਵੀਡੀਓ ਕਾਲ। ਅਫਵਾਹਾਂ ਤੋਂ ਬਚੋ ਅਤੇ ਸੱਚੀਆਂ ਤੇ ਸਹੀ ਖਬਰਾਂ ਦੇ ਲਈ ਜੁੜੇ ਰਹੋ Ajit WebTV ਦੇ ਨਾਲ।